ਤਿੰਨ ਸੌਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦਾ ਵੱਡਾ ਐਲਾਨ ਹੈ। ਉਹਨਾਂ ਨੇ ਕਿਹਾ ਕਿ ਡਿਗਰੀ ਅਧੂਰੀ ਛੱਡ ਚੁੱਕੇ ਵਿਦਿਆਰਥੀਆਂ ਦੇ ਲਈ ਗੋਲਡਨ ਚਾਂਸ ਸਕੀਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਕਿਸੇ ਕਾਰਨ ਡਿਗਰੀ ਅਧੂਰੀ ਛੱਡ ਚੁੱਕੇ ਵਿਦਿਆਰਥੀ ਦੁਬਾਰਾ ਜਿਹੜੀ ਹੈ ਪ੍ਰੀਖਿਆ ਦੇ ਸਕਣਗੇ। ਸਕੀਮ ਦੇ ਤਹਿਤ ਦੱਸਦੇ ਕਿ ਵਿਦਿਆਰਥੀਆਂ ਨੂੰ ਆਪਣੀ ਤਰਵੰਜਾ ਹਜ਼ਾਰ ਜਿਹੜੀ ਫੀਸ ਹੈ ਉਹ ਭਰਨੀ ਹੋਵੇਗੀ। ਭਾਰੀ ਫੀਸ ਨੂੰ ਲੈ ਕੇ ਵਿਦਿਆਰਥੀਆਂ ਨੇ ਇਤਰਾਜ਼ ਜਤਾਇਆ ਹੈ। ਵਿਦਿਆਰਥੀਆਂ ਤੇ ਅਧਿਆਪਕਾਂ ਨੇ ਜਿਹੜੀ ਫੀਸ ਭਾਰੀ ਫੀਸ ਵਸੂਲਣ ਦਾ ਇਲਜ਼ਾਮ ਲਗਾਇਆ। ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਸਕੀਮ ਨੂੰ ਦੱਸੇ ਕਿ ਕਮਾਈ ਦਾ ਸਾਧਨ ਬਣਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ। ਯੂਨੀਵਰਸਿਟੀ ਦਾ ਸਪਸ਼ਟੀਕਰਨ ਹੈ ਕਿ ਪ੍ਰਸ਼ਾਸਨਿਕ ਖਰਚੇ ਪੂਰੇ ਕਰਨ ਦੇ ਲਈ ਇਹ ਫੀਸ ਲਗਾਈ ਗਈ ਹੈ। ਤਾਂ ਮਨੋਜ ਸ਼ਰਮਾ ਪਟਿਆਲਾ ਤੋਂ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨੋਜ, ਗੋਲਡਨ ਚਾਂਸ ਦੇਣ ਦੀ ਜ਼ਰੂਰ ਕੋਸ਼ਿਸ਼ ਤਿਆਰੀ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਫੀਸ ਦਾ ਇਹ ਰੇੜਕਾ, ਕੀ ਕੁਝ ਪੂਰੀ ਜਾਣਕਾਰੀ ਹੈ ਔਰ ਕੀ ਗੁਫ਼ਤਗੂ ਚੱਲ ਰਹੀ ਹੈ?
ਜੀ ਬਿਲਕੁਲ, ਦੱਸ ਦਿਆਂ ਕਿ ਇਹ ਜਿਹੜਾ ਪੂਰਾ ਇੱਕ ਫਰਮਾਨ ਜਾਰੀ ਕੀਤਾ ਗਿਆ ਉਹਨਾਂ ਵਿਦਿਆਰਥੀਆਂ ਦੇ ਲਈ ਜਿਨ੍ਹਾਂ ਨੇ ਦੋ ਹਜ਼ਾਰ ਦਸ ਤੋਂ ਬਾਅਦ ਕਿਸੇ ਪੇਪਰ ਦੇ ਵਿੱਚੋਂ ਨਹੀਂ ਪੂਰਾ ਕਰ ਸਕੇ ਸੀ, ਉਹਦੀ ਰੀਪੇਅਰ ਆ ਗਏ ਸੀ, ਤੇ ਇੱਕ ਗੋਲਡਨ ਚਾਂਸ ਹੁੰਦਾ ਜੇ ਅਸੀਂ ਦੇਖਦੇ ਹਾਂ ਕਿ ਵਿਦਿਆਰਥੀ ਉਹਨੇ ਫੀਸ ਭਰ ਕੇ ਉਹ ਗੋਲਡਨ ਚਾਂਸ ਲੈ ਸਕਦੇ ਨੇ। ਪਰ ਜਿਹੜਾ ਨਵਾਂ ਫਰਮਾਨ ਜਾਰੀ ਜਾਂ ਆਪਾਂ ਕਹਿ ਸਕਦੇ ਪੱਤਰ ਜਾਰੀ ਹੋਇਆ ਕਿ ਤੁਸੀਂ ਪੰਜਾਹ ਹਜ਼ਾਰ ਰੁਪਏ ਗੋਲਡਨ ਚਾਂਸ ਤੇ ਤਿੰਨ ਹਜ਼ਾਰ ਦੂਜੀ ਫੀਸ, ਯਾਨੀ ਕਿ ਤਰਵੰਜਾ ਹਜ਼ਾਰ ਰੁਪਏ ਫੀਸ ਭਰ ਕੇ ਇਹ ਗੋਲਡਨ ਚਾਂਸ ਲੈ ਸਕਦੇ ਹੋ ਦੋ ਹਜ਼ਾਰ ਬਾਰਾਂ ਤੋਂ ਜਿਹੜੇ ਬਾਅਦ ਦੇ ਸਟੂਡੈਂਟਸ ਨੇ। ਪਰ ਉਹਦੇ ਵਿੱਚ ਹੁਣ ਜਿਹੜਾ ਮੁੱਦਾ ਇਹ ਭਖਿਆ ਕਿ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਦਿਵਸ ਹੈਗਾ ਉਹਨੂੰ ਕਹਿ ਕੇ ਇਹ ਲਿਖਿਆ ਗਿਆ, ਪਰ ਜੇਕਰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ ਨੂੰ ਲੈ ਕੇ ਤੁਸੀਂ ਕਿਸੇ ਵਿਦਿਆਰਥੀ ਨੂੰ ਰਾਹਤ ਦੇ ਰਹੇ ਹੋ ਤਾਂ ਉਹਦੇ ਵਿੱਚ ਪੰਜਾਹ ਹਜ਼ਾਰ ਦੀ ਫੀਸ ਕਿਉਂ ਦੇਣੀ?
ਹੂੰ
ਤਾਂ ਰਾਹਤ ਸੀ ਕਿ ਨੌਵੀਂ ਪਾਤਸ਼ਾਹੀ ਦੇ ਜਿਹੜਾ ਅਸੀਂ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਉਹਦੇ ਆਧਾਰ ਤੇ ਤੁਸੀਂ ਇਹ ਕੰਮ ਕਰੋ ਕਿ ਬੱਚਿਆਂ ਨੂੰ ਛੋਟ ਦਿਓ, ਵਿਦਿਆਰਥੀਆਂ ਨੂੰ ਛੋਟ ਦੇ ਕੇ ਇਸ ਨੂੰ ਆਪਾਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨਾਲ ਦਿਨ ਦੇ ਨਾਲ ਜੋੜੀਏ।
ਹੂੰ ਹੂੰ
ਤੇ ਇਸੇ ਕਰਕੇ ਹੁਣ ਜਿਹੜੇ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਰੋਸ ਫੈਲ ਗਿਆ ਕਿ ਤੁਸੀਂ ਇੱਕ ਪਾਸੇ ਗੋਲਡਨ ਚਾਂਸ ਦੀ ਗੱਲ ਕਰ ਰਹੇ ਹੋ, ਨੌਵੀਂ ਪਾਤਸ਼ਾਹੀ ਦੀ ਗੱਲ ਕਰ ਰਹੇ ਹੋ, ਪਰ ਦੂਜੇ ਪਾਸੇ ਤੁਸੀਂ ਤਰਵੰਜਾ ਹਜ਼ਾਰ ਰੁਪਈਆ ਉਹਨਾਂ ਵਿਦਿਆਰਥੀਆਂ ਤੋਂ ਲੈ ਰਹੇ ਹੋ।
ਹੂੰ
ਜੇਕਰ ਲੈਣਾ ਵੀ ਸੀ ਤਾਂ ਇਸ ਨੂੰ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਅਸੀਂ ਸ਼ਹੀਦੀ ਦਿਨ ਮਨਾ ਰਹੇ ਹਾਂਗੇ ਉਹਦੇ ਨਾਲ ਨਹੀਂ ਸੀ ਜੋੜਨਾ, ਕਿਉਂਕਿ ਜਿਹੜਾ ਪੱਤਰ ਜਾਰੀ ਕੀਤਾ ਗਿਆ ਉਹਦੇ ਵਿੱਚ ਬਕਾਇਦਾ ਲਾਈਨ ਮੈਂਸ਼ਨ ਕੀਤੀ ਗਈ ਹੈ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ ਨੂੰ ਲੈ ਕੇ।
ਹੂੰ ਜੀ ਹੂੰ
ਸੋ ਜਿਹੜਾ ਵਿਵਾਦ ਹੈ ਹੌਲੀ ਹੌਲੀ ਹੁਣ ਭਖਣਾ ਸ਼ੁਰੂ ਹੋਇਆ ਤੇ ਦੇਖਣਾ ਇਹ ਹੋਵੇਗਾ ਕਿ ਯੂਨੀਵਰਸਿਟੀ ਇਹਦੇ ਉੱਪਰ ਕੀ ਪੱਖ ਰੱਖਦੀ ਹੈ ਤੇ ਵਿਦਿਆਰਥੀ ਸੰਗਠਨ ਉਸ ਤੋਂ ਬਾਅਦ ਕੀ ਜਿਹੜਾ ਫੈਸਲਾ ਹੈਗਾ ਉਹ ਲੈਂਦੇ ਨੇ। ਪਰ ਫਿਲਹਾਲ ਦੀ ਘੜੀ ਨੌਵੀਂ ਪਾਤਸ਼ਾਹੀ ਦਾ ਨਾਮ ਲੈ ਕੇ ਜਿਹੜਾ ਲੈਟਰ ਜਾਰੀ ਹੋਇਆ ਉਹਦੇ ਨਾਲ ਯੂਨੀਵਰਸਿਟੀ ਦੇ ਵਿੱਚ ਚਰਚਾ ਤੇ ਵਿਰੋਧ ਦੀਆਂ ਜਿਹੜੀਆਂ ਸੁਰਾਂ ਨੇ ਉਹ ਉੱਭਰਨੀਆਂ ਸ਼ੁਰੂ ਹੋ ਗਈਆਂ ਨੇ।
ਹੂੰ
ਜੀ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤੇ ਆਪਣੇ ਆਪ ਦੇ ਵਿੱਚ ਗੋਲਡਨ ਚਾਂਸ ਜ਼ਰੂਰ ਦਿੱਤਾ ਜਾ ਰਿਹਾ ਹੈ, ਪਰ ਹੁਣ ਜੋ ਚਰਚਾ ਹੈ ਉਹ ਛਿੜ ਗਈ ਹੈ ਔਰ ਸਵਾਲ ਉੱਠ ਰਹੇ ਨੇ ਕਿ ਇੰਨੀ ਫੀਸ ਕਿਉਂ। ਤਾਂ ਦੇਖਣਾ ਹੋਵੇਗਾ ਕਿ ਕੁਝ ਫੈਸਲਾ ਇਸ ਤੇ ਹੁਣ ਰਹਿੰਦਾ ਹੈ।
ਅੱਗੇ ਵਧਦੇ ਹਾਂ, ਉਧਰ ਅੱਜ ਜਥੇਦਾਰ ਗੜਗੱਜ ਪਾਕਿਸਤਾਨ ਤੋਂ ਵਾਪਸੀ ਕਰਨਗੇ। ਦੁਪਹਿਰ ਕਰੀਬ ਬਾਰਾਂ ਵਜੇ ਦੱਸਦੇ ਕਿ ਭਾਰਤ ਪਹੁੰਚਣਗੇ ਜਥੇਦਾਰ ਗੜਗੱਜ। ਪ੍ਰਕਾਸ਼ ਪੁਰਬ ਦੇ ਮੌਕੇ ਨਨਕਾਣਾ ਸਾਹਿਬ ਗਏ ਸਨ ਜਥੇਦਾਰ। ਤੇਰਾਂ ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦਾ ਜਥਾ ਜਿਹੜਾ ਹੈ ਉਹ ਵਾਪਸ ਆਏਗਾ, ਪਰ ਉਸ ਤੋਂ ਪਹਿਲਾਂ ਵਾਪਸੀ ਜਿਹੜੀ ਹੈ ਜਥੇਦਾਰ ਗੜਗੱਜ ਦੀ ਹੋ ਰਹੀ ਹੈ। ਤਾਂ ਪ੍ਰਕਾਸ਼ ਪੁਰਬ ਮਨਾਉਣ ਦੱਸਦੇ ਕਿ ਇੱਕੀ ਸੌ ਭਾਰਤੀ ਸਿੱਖ ਸ਼ਰਧਾਲੂ ਪਾਕਿਸਤਾਨ ਗਏ ਸਨ ਔਰ ਜਿਨ੍ਹਾਂ ਦੇ ਵਿੱਚ ਹੁਣ ਸਿਰਫ ਜਥੇਦਾਰ ਅੱਜ ਵਾਪਸ ਆ ਰਹੇ ਨੇ ਔਰ ਬਾਕੀ ਦੇ ਸ਼ਰਧਾਲੂ ਤੇਰਾਂ ਨਵੰਬਰ ਨੂੰ ਵਾਪਸ ਆਉਣਗੇ। ਉਧਰ ਪੰਜਾਬ ਤੀਰਥ ਯਾਤਰਾ ਯੋਜਨਾ ਦੇ ਤਹਿਤ ਅੱਜ ਪਹਿਲਾ ਜੱਥਾ ਰਵਾਨਾ ਹੋਏਗਾ। ਸੀਐਮ ਮਾਨ ਧੂਰੀ ਤੋਂ ਸ਼ਰਧਾਲੂਆਂ ਦੀਆਂ ਬੱਸਾਂ ਨੂੰ ਹਰੀ ਝੰਡੀ ਦਿਖਾਉਣਗੇ। ਅੰਮ੍ਰਿਤਸਰ ਤੋਂ ਦਸ ਅੰਮ੍ਰਿਤਸਰ ਰਵਾਨਾ ਹੋਏਗਾ ਇਹ ਪਹਿਲਾ ਜੱਥਾ ਔਰ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ ਦੇ ਦਰਸ਼ਨ ਕੀਤੇ ਜਾਣਗੇ। ਭਗਵਾਨ ਸ਼੍ਰੀ ਵਾਲਮੀਕ ਤੀਰਥ ਸਥਾਨ, ਜਲਿਆਂਵਾਲਾ ਬਾਗ, ਪਾਰਟੀਸ਼ਨ ਮਿਊਜ਼ੀਅਮ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਏ ਜਾਣਗੇ ਔਰ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਮੁਫਤ ਦਿੱਤੀਆਂ ਜਾਣਗੀਆਂ। ਸੰਗਰੂਰ ਤੋਂ ਤੀਰਥ ਯਾਤਰਾ ਯੋਜਨਾ ਦੇ ਦੂਜੇ ਪੜਾਅ ਦੀ ਸ਼ੁਰੂਆਤ ਹੋਈ ਹੈ। ਯੋਜਨਾ ਦੇ ਤਹਿਤ ਦੱਸੇ ਕਿ ਪੰਜਾਹ ਸਾਲ ਤੋਂ ਵੱਧ ਉਮਰ ਦੇ ਸ਼ਰਧਾਲੂਆਂ ਨੂੰ ਯਾਤਰਾ ਕਰਾਈ ਜਾ ਰਹੀ ਹੈ। ਸ਼ਰਧਾਲੂਆਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੀ ਮੁਫਤ ਯਾਤਰਾ ਕਰਾਈ ਜਾਏਗੀ।